ਤੇ ਦੁਕਾਨਾਂ ਕਿਹਨੇ ਖੋਹੀਆਂ ਨੇ? ਕਹਿੰਦੇ ਕਿ ਬਾਬਾ ਦਇਆ ਸਿੰਘ ਜੀ ਨੇ ਤੁਹਾਨੂੰ ਦੁਕਾਨਾਂ ਦਿੱਤੀਆਂ ਸੀ, ਵੀ ਦੁਕਾਨਾਂ ਦੀ ਜਿਹੜੀ ਆਮਦਨ ਆ ਉਹਦੇ ਤੋਂ ਬਜ਼ੁਰਗੀ ਦੀ ਅਵਸਥਾ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਕੋਈ ਲੈਣ ਦੇਣ ਹੁੰਦਾ ਆ, ਕੋਈ ਧੀਆਂ ਬੱਚੇ ਆਉਂਦੇ ਆ, ਕੋਈ ਪਿਆਰ ਦੇਣਾ ਹੁੰਦਾ ਆ, ਕੋਈ ਆਪਣਾ ਜੜੀ ਬੂਟੀ ਇਲਾਜ ਕਰਾਉਣਾ ਹੁੰਦਾ ਆ।
ਦੁਕਾਨਾਂ ਹਾਂਜੀ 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 ਹਾਂਜੀ
ਤੇ ਮੈਨੂੰ ਪਤਾ ਲੱਗਾ ਤੁਸੀਂ ਉਹ ਦੱਸਦੇ ਪਏ, ਤੁਸੀਂ ਕਹਿੰਦੇ ਵੀ ਮੇਰੀਆਂ ਦੁਕਾਨਾਂ ਖੋਹ ਲਈਆਂ। ਕਹਿੰਦੇ ਵੀ ਜੇ ਮੰਨ ਲਓ ਬਾਬਾ ਗੁਰਬਚਨ ਸਿੰਘ ਦੇ ਨਾਲ ਰੌਲਾ ਸੀ ਗੁਰਦੁਆਰਾ ਭੱਟ ਸਾਹਿਬ ਦਾ, ਠੀਕ ਹੈ, ਉਹ ਕਹਿੰਦੇ ਵੀ ਗੁਰਦੁਆਰਾ ਸਾਹਿਬ ਤੇ ਉਹਨਾਂ ਕੋਲੋਂ ਪ੍ਰਬੰਧ ਖੋਹਿਆ, ਤੁਸੀਂ ਕਿਹਾ ਮੇਰੀਆਂ ਦੁਕਾਨਾਂ ਵੀ ਖੋਹ ਕੇ ਲੈ ਗਏ।
ਹਾਂ ਹਾਂਜੀ ਹਾਂ ਹਾਂ ਦੁਕਾਨਾਂ ਖੋਹ ਲਈਆਂ ਬਾਬੇ ਅਵਤਾਰ ਸਿੰਘ, ਉਹ ਕਿਰਾਇਆ ਲੈਂਦੇ,
ਹੂੰ। ਦੁਕਾਨਾਂ ਦਾ ਕਿਰਾਇਆ ਹੁਣ ਉਹ ਲੈਂਦੇ ਆ।
ਉਹ ਲੈਂਦੇ। ਫਿਰ ਮੈਂ ਇੱਕ ਦੋ ਵਾਰ ਸੁਨੇਹਾ ਵੀ ਘੱਲਿਆ ਜਦ ਸੰਗਤ ਆਉਂਦੀ ਰਹੀ ਸਾਡੇ ਤੇ ਨਗਰ ਦੀ ਵੀ ਮੇਰੀਆਂ ਦੁਕਾਨਾਂ ਛੱਡ ਦਿਓ। ਆਂਦੇ ਲੋੜ ਹੋਵੇ ਤਾਂ ਸਾਡੇ ਕੋਲ ਮੰਗ ਲਿਆ ਕਰ। ਮੈਂ ਮੈਂ ਵੀ ਕਿਸੇ ਰਾਜੇ ਦੀ ਰਾਣੀ ਸਾਂ, ਅੱਜ ਮੈਂ ਮੰਗਤੀ ਨਹੀਂ, ਮੈਂ ਤੇਰੇ ਕੋਲ ਮੰਗੂਗੀ।
ਓਹੋ।
ਮੈਂ ਆਹ ਉੱਤਰ ਦਿੱਤਾ, ਮੈਂ ਝੂਠ ਨਹੀਂ ਬੋਲਣਾ।
ਹੂੰ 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 ਆਹ ਵੰਡਣ ਵਾਲੇ ਹੱਥ ਜਿਹੜੇ ਧੀਆਂ ਦੇ ਵਿਆਹ ਕਰਦੇ ਹੁੰਦੇ ਸੀ, ਜਿਹੜੇ ਬਦਾਮ ਕਾਜੂ ਜਾਂ ਨਿਹੰਗ ਸਿੰਘਾਂ ਨੂੰ ਰਸਦਾਂ ਭਰ ਭਰ ਕੇ ਮੁੱਠੀਆਂ ਦਿੰਦੇ ਸੀ, ਅੱਜ ਉਹ ਹੱਥ ਮੰਗਦੇ ਨਹੀਂ।
ਹਾਂ, ਮੇਰੀ ਇੱਕ ਦੋਹਤੀ ਦਾ ਵਿਆਹ ਹੋਇਆ ਅਮਰੀਕਾ, ਉਹਨਾਂ ਦੀ ਮਾਂ ਹੈ ਨਹੀਂ, ਤਿੰਨ ਬੇਟੀਆਂ ਸੀ ਮੇਰੀ ਬੇਟੀ ਦੀਆਂ, ਹੈਂ।
ਹੂੰ
ਇੱਕ ਤਾਂ ਬਿਲਕੁਲ ਸਾਲ ਦੀ ਦਾਦੀ ਨੇ ਪਾਲੀਆਂ ਬੜੇ ਪਿਆਰ ਨਾਲ, ਬਟਾਲੇ ਵਿਆਹੀ ਸੀ, ਹੈਂ। ਉਹਦੇ ਇਹ ਜਾ ਗਏ ਸਾਰਾ ਪਰਿਵਾਰ, ਇਹਨਾਂ ਦੇ ਬੱਚੇ ਬੱਚੀਆਂ ਵੀ, ਇਹ ਵੀ ਇਹਦਾ ਟੱਬਰ ਹੀ ਬਾਈ ਦਿਨ ਲਾ ਕੇ ਆਏ ਆ।
ਹੂੰ
ਜਿੰਨਾ ਖਰਚਾ ਜੋ ਉਹਦੀ ਸੱਸ ਨੇ ਆਖਿਆ ਮੇਰੀ ਕੁੜਮਣੀ ਵੀ ਤੁਹਾਡਾ ਨਾਨਕਿਆਂ ਦਾ, ਉਹ ਸਾਰਾ ਕਰਕੇ ਆਏ।
ਹੂੰ
ਇਹ ਇੱਕ ਜੀ ਨਹੀਂ ਗਿਆ। ਚਰਨਜੀਤ ਮੇਰਾ ਪੋਤਰਾ ਨਿੱਕਾ ਆਂਦਾ ਰਿਹਾ ਵੀ ਆਂਦੇ ਰਹੇ, ਚਰਨਜੀਤ ਤੇਰੀ ਟਿਕਟ ਮੈਂ ਕਰਾ ਲੈਣਾ, ਤੂੰ ਤਿਆਰੀ ਕਰ। ਆਖਣ ਲੱਗਾ ਮੰਮੀ ਨਹੀਂ ਜਾਣ ਦਿੰਦੀ, ਮੰਮੀ ਕਹਿੰਦੀ ਆਪਾਂ ਨਹੀਂ ਜਾਣਾ।
ਅੱਛਾ, ਵੀ ਭੈਣਾਂ ਨਾਲ ਵਰਤੇ ਨਹੀਂ
ਹਾਂ ਨਾ ਨਾ ਭੈਣਾਂ ਨੇ ਬਿਲਕੁਲ ਐਂ ਲੈ ਕੇ
ਜੀ। ਮਾਤਾ ਜੀ, ਉਹ ਦੁਕਾਨਾਂ ਜਿਹੜੀਆਂ ਨੇ ਉਹਨਾਂ ਦਾ ਫਿਰ ਕੀ ਬਣਿਆ? ਹੁਣ ਦੁਕਾਨਾਂ ਤੁਹਾਡੇ ਕੋਲ ਹੈਗੀਆਂ ਕਿ ਨਹੀਂ?
ਨਾ ਨਾ ਮੇਰੇ ਕੋਲ ਕੋਈ ਦੁਕਾਨ ਨਹੀਂ, ਨਾ ਸਿਰਫ ਬਾਬਿਆਂ ਦੇ ਪੇਟੇ ਹੀ ਆ,
ਬਾਬਾ ਗੁਰਬਚਨ ਸਿੰਘ ਦੇ,
ਵੀ ਇਹਨਾਂ ਦੇ ਪੇਟੇ ਹੀ।
ਬਾਬਾ ਗੁਰਬਚਨ ਸਿੰਘ ਦੇ ਕੋਲ ਹੀ। ਵੈਸੇ ਮੈਂ ਇਹ ਨਹੀਂ ਕਹਿੰਦਾ ਕਿ ਬਾਬਾ ਗੁਰਬਚਨ ਸਿੰਘ ਦੇ ਕੋਲੇ ਰਹਿੰਦੇ ਆ, ਮੈਂ ਇੰਜ ਕਹਾਂਗਾ ਬਾਬਾ ਗੁਰਬਚਨ ਸਿੰਘ ਤੁਹਾਡੇ ਕੋਲ ਰਹਿੰਦੇ ਆ।
ਹਾਂ
ਮੈਨੂੰ ਇੰਜ ਲੱਗਦਾ ਇਹ ਸ਼ਬਦ ਆਪਣੇ ਆਪ ਤੇ ਬੜਾ ਸਤਿਕਾਰਤ ਸ਼ਬਦ ਆ।
ਹਾਂਜੀ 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 ਹਾਂਜੀ
ਜਿਵੇਂ ਉਹ ਮੈਂ ਨਾ ਮਾਤਾ ਜੀ ਬਾਹਰ ਸੀ ਇੱਕ ਵਾਰੀ ਕੈਨੇਡਾ।
ਮੇਰੇ ਨਾਲ ਬਹੁਤ ਹੁਣ ਬਾਹਰ ਕਿਤੇ ਜਾਣਾ ਹੈ, ਇਹਨਾਂ ਨਾਲ ਮਾਤਾ ਜੀ ਇੰਨੇ ਚਿਰ ਨੂੰ ਆ ਜਾਵਾਂਗੇ, ਆ ਕੇ ਫਿਰ ਮੱਥਾ ਟੇਕਣਾ, ਜਾਣ ਲੱਗੇ ਮੱਥਾ ਟੇਕਣਾ।
ਹਾਂ। ਹੂੰ
ਇਹਨਾਂ ਦੀ ਸੁਪਤਨੀ ਜਿਹੜੀ ਹੈ ਮੇਰੀ ਬਹੁਤ ਸੇਵਾ ਕਰਦੀ, ਰਾਤ ਨੂੰ ਮੈਨੂੰ ਨੱਪ ਘੁੱਟ ਕੇ ਫਿਰ ਰਾਤ ਤੱਕ ਮੈਂ ਬਿਮਾਰ ਹੋਵਾਂ ਹਸਪਤਾਲ ਦੇ ਵਿੱਚ ਬਾਰਾਂ ਬਾਰਾਂ ਤੇਰਾਂ ਤੇਰਾਂ ਦਿਨ ਮੇਰੇ ਕੋਲ ਰਹਿੰਦੀ।
ਹੂੰ ਇਹ ਤੇ ਅੱਜ ਕੱਲ ਦਾ ਮਾਹੌਲ ਆਪਾਂ ਨੂੰ ਵੀ ਪਤਾ ਵੀ ਸੱਸਾਂ ਨੂੰ ਕੌਣ ਘੁੱਟਦਾ।
ਬੜੀ ਬਹੁਤ ਚੰਗੀ ਲੜਕੀ, ਬਹੁਤ ਚੰਗੀ ਲੜਕੀ।
ਹੂੰ
ਬਾਹਰ ਦਾ ਜਨਮ ਉਹਦਾ, ਹਾਂਗਕਾਂਗ ਦਾ ਜਨਮ, ਹਾਂਗਕਾਂਗ ਦਾ।
ਅੱਛਾ।